ਫੋਲੋ ਕਰੀ ਜਾਣਦੇ ਆ ਇਹ ਬਿਨਾ ਗੱਲ ਤੋਂ ਨਾਲ ਨਾਲ ਮੇਰੇ ਘਰ ਦੀ ਰੈਕੀ ਹੋਂ ਡਈ ਆ ਮਤਲਬ ਕਿ ਇਹੋ ਜਿਹਾ ਚੀ ਗੁਣਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਂ ਫੇਸਬੁਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਦੋਂ ਵੀ ਛੱਡੀ ਗੱਡੀ ਮੇਰੇ ਪਿੱਛੇ ਆਈ ਆ ਆ ਵਰਦੀ ਟੱਡੀ ਆ ਨਾ ਨੰਬਰ ਵੀ ਰੱਖੋ ਨਾ ਜੀ ਤੁਹਾਨੂੰ ਦੱਸ ਕਰਦੀ ਬਾਗਰ ਤੁਸੀਂ ਮੈਨੂੰ ਅਗੂ ਨਹੀਂ ਖਰਾਬ ਕਰਨ ਦੇ ਭਜਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਹੋ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਮੋਹਰੀ ਐਸਪੀ ਦੀ ਦੇਲੇ ਦਾ ਨਹੀਂ ਆਣਗੇ ਮੋਹਰੀ ਐਸਪੀ ਦਾ ਲੱਗਿਆ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਛੜਾਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਕੇ ਆਏ ਆ ਤੁਹਾਡੀ ਨੰਬਰ ਪਲੇਟ ਜਾਲੀ ਲਈ ਦੀ ਭਾਈ ਆ ਨੰਬਰ ਪਲੇਟ ਜਾਲੀ ਲਈ ਲਾਈ ਆ ਪਰੇ ਹੋ ਰਹੇ ਆ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਮਲਾਜਮ ਹੈ ਯਾਰ ਅਸੀਂ ਰੈਕੀ ਕਰ ਰੈਕੀ ਮਤਲਬ ਲਗਾ ਤਾ ਤੁਸੀਂ ਗੱਡੀ ਚੱਲੇ ਕੇ ਕਿਉਂ ਆ ਰਹੇ ਹੋ ਆਰਡਰ ਮੰਗੋ ਆਰਡਰ ਦੋ ਨਾ ਆਰਡਰ ਦੋ ਆਰਡਰ ਦਿਖਾਓ ਤੁਹਾਡੇ ਕੰਜਨਪ੍ਰੀਤ ਕੌਰ ਦੇ ਪਿੱਛੇ ਕੰਜਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰਾਕੀ ਕਰਨੀ ਦੀ ਜੁਰੀ ਲੱਗੀ ਆਰਡਰ ਦਿਖਾਓ ਭਾਈ ਜੀ ਦਿਖਾਓ ਆਰਡਰ ਜੀ ਆਹ ਨੰਬਰ ਪਲੇਟ ਵੇਖ ਲਓ ਜਲਦੀ ਲਾਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਦਿਖਾਓ ਜੀ ਜਿਹੜੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਰਾਡੀ ਐਸ ਪੀ ਡੀ ਇੱਕ ਮਿੰਟ ਜੀ ਐਸ ਪੀ ਡੀ ਨੇ ਭੇਜਿਆ ਤੁਹਾਨੂੰ ਵੀ ਕੰਚਨਪ੍ਰੀਤ ਦੀ ਰਾਕੀ ਕਰੋ ਜੀ ਰਾਕੀ ਕਰਨੀ ਨਹੀਂ ਐਸ ਪੀ ਡੀ ਨੇ ਭੇਜਿਆ ਰਿਪੂ ਨੇ ਰਿਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਟਰੈਕ ਕਰੋ ਜੀ ਬੈਠਾ ਸੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਸੀਐਸ ਆ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਔਰ ਕਾਰ ਲਾ ਕੇ ਦੱਸੋ ਜੀ ਗੱਡੀ ਕਰਦੇ ਔਰ ਮਾਲ ਖਰਾਬ ਕਰਦੇ ਤੁਸੀਂ ਭਾਜੀ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਰਡਰ ਦਿਖਾ ਦਿਓ ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ ਤੁਹਾਨੂੰ ਕਿਹਦੇ ਆਰਡਰ ਦਿਖਾਓ ਦਿਖਾਓ ਜੀ ਤੁਹਾਨੂੰ ਪਲੇਟ ਲਾ ਰਿਹਾ ਕੋਈ ਸਿਵਲ ਨਹੀਂ ਇਹ ਸਿਵਲ ਨਹੀਂ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਨਹੀਂ ਗੱਡੀ ਕਰਦੇ ਔਰ ਮਾਲ ਖਰਾਬ ਸੋ ਨੀ ਮੋਲਾ ਜੇ ਮੈਨੂੰ ਨਾ ਤੇ ਵਰਦੀ ਚ ਜੇ ਨਾ ਕੋ ਗੱਲ ਆਪਣਾ ਮਾਰਾ ਪਤਾ ਨਹੀਂ ਚਾਹੀਦੀ ਬਾਈ ਅੱਗੇ ਰਾ ਦੋ ਮੁਲਾਜ਼ਮ ਆਪਣਾ ਬਕਸਾ ਨਹੀਂ ਕਿਤੇ ਸਾਰੇ ਸਾਨੂੰ ਭੇਜਿਆ ਰਿਪੋਟ ਕਰਨੇ ਤੇ ਸੀ ਦੇ ਪ੍ਰੋਫੈਸਰ ਨੇ ਭੇਜਿਆ ਇਹ ਤੂੰ ਹੀ ਸਾਡੇ ਪਿੱਛੇ ਕੀ ਆ ਗਏ ਦੱਸੋ ਕੋ ਕਾਰਨ ਵੀ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ ਆਹ ਤੇ ਦੱਸੋ ਫਿਰ ਸਾਡੀ ਤੂੰ ਲੈਕੀ ਕਿਉਂ ਕਰਦੇ ਫਿਰ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋ ਝੱਲਾਂਗੇ ਆਪਾਂ ਜੇ ਕੋ ਗੱਲਬਾਤ ਹੋ ਗਈ ਕੋਈ ਗੱਲਬਾਤ ਹੋ ਗਈ ਤੂੰ ਹੀ ਜ਼ਿੰਮੇਵਾਰ ਹੋ ਆਹ ਦੱਸੋ ਕੋ ਮਾੜਾ ਚੰਗਾ ਬੰਦਾ ਕੁਝ ਅਸੀਂ ਜਾਣੂਆ ਬੀਬੀ ਸਾਰੇ ਚੰਗੇ ਭਲੇ ਬੰਦੇ ਯਾਰ ਮਾੜਾ ਬੰਦਾ ਕਿਹੜਾ ਵਾ ਆਰਡਰ ਦੇ ਦਿਓ ਲਿਖਤੀ ਆਰਡਰ ਦੇ ਦਿਓ ਦਿਖਾਓ ਫਿਰ ਭੇਜ ਭਜਾਓ ਕਰਾਓਗਾ ਆਈਡੀ ਕਾਰਡ ਦਿਖਾਓ ਲੋ ਜੇ ਕਮੈਂਟ ਭਾਈ ਜੀ ਆਈਡੀ ਕਾਰਡ ਦਿਓ ਨੰਬਰ ਇਹ ਤਾਂ ਹੀ ਮਾਰੇ ਨਾਲ ਗੱਲ ਕਰਵਾਉਣਾ ਨੰਬਰ ਆਈ ਡੀ ਕਾਰਡ ਦਿਖਾਓ ਆਈ ਡੀ ਕਾਰਡ ਦਿਖਾਓ ਬਣਾਓ ਜੀ ਆਈ ਡੀ ਕਾਰਡ ਨਹੀਂ ਹੈ ਜੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੂੰ ਹੀ ਆਈ ਡੀ ਕਾਰਡ ਦਿਖਾਓ ਪਹਿਲਾਂ ਆਈ ਡੀ ਕਾਰਡ ਕੋਈ ਨਹੀਂ ਆ ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸ ਪੀ ਐਸ ਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ ਤੂੰ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਪਹਿਲਾਂ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਔਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦਾ ਆਰਡਰ ਮਿਲਿਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਘੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਤੇ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ ਮਤਲਬ ਇਹ ਇਹ ਸ਼ਰਿਆਂ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਅਸੀਂ ਆ ਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਆ ਅਸੀਂ ਕੀ ਕਰ ਲੈਣਾ ਦੱਸੋ ਨੀ ਚਾਹਤ ਹੈ ਆਰਡਰ ਦਿਖਾ ਦਿਓ ਕਿਸੇ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਕੈਂਸਲ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਤਰਾ ਨਾ ਕਰੀਏ ਵੇਖੋ ਜੀ ਪਰਸੋਂ ਤੋਂ ਅਸੀਂ ਇਹ ਜੁਗਾ ਵੇਖ ਰਹੇ ਆ ਪਹਿਲਾਂ ਉਹਨਾਂ ਦਾ ਸਾਰੀ ਗੱਡੀ ਆ ਟਿਕਾੜ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਸੋਕਿਆ ਧੱਕਾ ਕਰ ਰਹੇ ਆ ਜੀ ਤੁਹਾਡੀ ਆਈਡੀ ਦਿਖਾਓ ਤੁਸੀਂ ਜਿੰਨੇ ਭੇਜਾ ਰਾਜੇ ਕਰਾ ਦਿਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਆਈਡੀ ਚੈੱਕ ਕਰਾਓ ਕਰੋ ਕਰਜੀ ਜੀ ਨਾਲ ਗੱਲ ਕਰੋ ਨਾ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜ ਦੇਣਾ ਤੁਸੀਂ ਕਰੋ ਗੱਲ ਜੀ ਆਈਡੀ ਦੇ ਨਾਲ ਹਾਂ ਵਰਤੇ ਕਰਦੇ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ ਨੂੰ ਘੁੰਮ ਜਾਣਾ ਇਹਨਾਂ ਦਾ ਹੁਣੇ ਕੱਲੇ ਵੀ ਗੱਡੀ ਮਗਰੋਂ ਕੀ ਰਹੀ ਆ ਹਾਂ ਕਿ ਵੀ ਨਹੀਂ ਵਰਦੀ ਪਾ ਕੇ ਘਰਨਾ ਜੁਨੀਫਾਰਮ ਬੰਡ ਸਾਨੂੰ ਵੀ ਪਤਾ ਲੱਗੇ ਕਿ ਚੱਲਣਾ ਨਾ ਚਲੇ ਫਿਰਦੇ ਆ ਬਿਨਾਂ ਜੁਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇੰਨਾ ਮਤਲਬ ਕਿ ਕਬਰਾ ਗਏ ਕੱਲੋਂ ਅਸੀਂ ਕੋਈ ਮਤਲਬ ਕਿ ਸਕੈਪ ਚੋਕਾ ਲਈ ਜਾਣਾ ਨਾ ਬਣ ਚੁੱਕਿਆ ਜਾਵੇ ਕੱਲੋਂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜ਼ਿੰਮੇਵਾਰ ਹੈ ਕੀ ਦਾ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਪੰਜਾਬ ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਕੁੱਤੀ ਤੇ ਕੋਈ ਮਾਰਿਆ ਕੋਈ ਮਾਰਿਆ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਆ ਸੁਪਰੀਨੇ ਭੇਜਿਆ ਕਦੀ ਕਹਿ ਰਹੇ ਆ ਪ੍ਰਭ ਜੀ ਸੀਏ ਨੇ ਭੇਜਿਆ ਸਰਕਾਰਾਂ ਦੀ ਸ਼ਾਹ ਤੇ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਗੁੰਡਾ ਆ ਤੁਹਾਡੇ 6 ਮਹੀਨੇ ਰਹਿ ਗਏ ਵੀ ਨਵੇਂ ਜਿਹੇ ਤਾਂ ਹੀ ਕੱਲ ਪਤਾ ਕੀ ਆ ਉਹਨਾਂ ਨੇ ਐਂਟਰੀ ਕਰੋ ਐਂਟਰੀ ਕਰੋ ਜੀ ਐਂਟਰੀ ਕਰੋ ਉਹ ਪੁੱਛੋ ਭਾਂਜੀ ਨੇ ਤਾਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਰੀ ਨੰਬਰ ਪਲੇਟ ਦੇ ਦਿਓ ਲਾਉ ਸਪੀਕਰ ਕਰੋ ਹਲੋ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਕਰਉਂਦੀ ਆਪਣੀ ਕਾਦੀ ਡਿਊਟੀ ਕਰ ਰੇ ਜוניਫਾਰਮ ਕਿਥੇ ਉਹਨਾਂ ਦੀ ਤੁਹਾਡੇ ਆਰਡਰ ਕਿਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੇ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀਆਂ ਕਾਲੀਆਂ ਕੀ ਬਿਦਾਉਟ ਵਰਦੀ ਤੋਂ ਨੇ ਜוניਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਤੁਸੀਂ ਸੀਮ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਚ ਆ ਜੀ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਕਰ ਇੱਕ ਮਿੰਟ ਸਿਰ ਨੂੰ ਮਨਾ ਕਰ ਤੁਹਾਡੇ ਘਰ ਗਏ ਨੇ ਹਾਂ ਜੀ ਲਗਾਤਾਰ ਦੋ ਦਿਨਾਂ ਦੇ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਜਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਸਾਰੀ ਤੁਸੀਂ ਆਰਡਰ ਕੀਤੇ ਆ ਬਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਇਹ ਤੁਹਾਡਾ ਅਫਸਰ ਮੁੱਕਰ ਗਿਆ ਜੀ ਕੋਈ ਨਾ ਬੱਤ ਨਾ ਗੱਲ ਕਰੋ ਹੋਰ ਨਾ ਨਹੀਂ ਤੁਸੀਂ ਤੁਸੀਂ ਕੀਤੇ ਆ ਬਾਜੀ ਆਰਡਰ ਜੀ ਤੁਹਾਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਹਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਜੀ ਮੈਨੂੰ ਇਸ ਕੰਸਲਾ ਨੂੰ ਹੁਕਮ ਆਇਆ ਹੀ ਹੋਗਾ ਨਾ ਸਮਝ ਨਾ ਗੱਲ ਨਹੀਂ ਜੀ ਇੱਕ ਗੱਲ ਕਰੋ ਦੇਖੋ ਗੈਸਟਰਾਂ ਨਹੀਂ ਅੱਜਕੱਲ 2 2 3 3 ਪਾਰਟੀਆਂ ਨੇ ਰੱਬ ਨਾ ਕਰੇ ਕੋਈ ਗਲਤ ਕੰਮ ਕਰਦੇ ਤੇ ਇਲੈਕਸ਼ਨ ਦੇ ਦੂਸਰੇ ਮੇਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਆਰਡਰ ਮੇਰੇ ਆ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਬਰਦਾਨਾ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਉਟ ਜੂਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ਼ਰ ਸੱਧ ਰਹੇ ਆ ਜੀ ਕੋਈ ਬਾਅਦ ਵਿੱਚ ਗੱਲ ਕਰਾਂਗੇ ਬਾਅਦ ਵਿੱਚ ਗੱਲ ਕਰਾਂਗੇ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕਹੋ ਜੂਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਆਮ ਸੇਫੀਲ ਕਰ ਰਹੇ ਆ ਆਡਾ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਮੇਰਾ ਅਫਸਰ ਹੀ ਮੁੱਕਰ ਗਿਆ ਵਾ ਤੁਹਾਡਾ ਅਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਇਕੱਲੇ ਗੱਲ ਕਰਨੀ ਨਹੀਂ ਗੱਲ ਕਰਨ ਦਾ ਮਤਲਬ ਕੀ ਹੈ ਤੁਹਾਡਾ ਅਫਸਰ ਆਰਡਰ ਲਓ ਆਰਡਰ ਮੰਗਾ ਲਓ ਕਿਆ ਕਰਵਾਸਦੇ ਆਏ ਤੁਹਾਡੇ ਆਸਤੇ ਐਦਾਂ ਨਾ ਕਰੋ ਜੀ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਬੰਦੇ ਜਾਲੀਆਂ ਲਾਈਆਂ ਨੇ ਉਹ ਭੈਣੀਆਂ ਨੂੰ ਦਫਤਰ ਮਿਲ ਕੇ ਗਿਆ ਜ ਮੇਰੇ ਕੋਲ ਦਫਤਰ ਮਿਲ ਕੇ ਗਏ ਹੋ ਜੋ ਵੀ ਹੈ ਜਾਲੀਆਂ ਲਾ ਕੇ ਤੁਸੀਂ ਵਿਦਾਉਟ ਵਰਤੀ ਤੁਸੀਂ ਪਿੱਛੇ ਰਹਿ ਕੇ ਆ ਗਏ ਹੋ ਇਹ ਕਿਸ ਕਾ ਲਈ ਆਸੀ ਕਾਗਜ਼ ਕਿਥੇ ਆ ਗੱਡੀ ਗੱਡੀ ਤੁਹਾਡੇ ਕਾਗਜ਼ ਦਿਖਾਓ ਕਾਗਜ਼ ਲੈ ਆਓ ਗੱਡੀ ਆਪਣੀ ਕਿਉਂ ਨਹੀਂ ਲਾਇਆ ਭਾਈ ਮੈਨੂੰ ਤਾਂ ਰਾਤ ਨੂੰ ਹੋਰ ਜਾਣਾ ਉਹਨਾਂ ਦਾ ਪਰਵਣਾ ਕੱਲ ਹੀ ਮੇਰੇ ਪਰਚੇ ਕੱਲ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਫਸਰ ਮੁੱਕਰ ਗਿਆ ਤੁਸੀਂ ਹੀ ਕੋਟੇ ਰਹੇ ਸਾ ਵੀਰ ਜੀ ਕਾਈ ਕੋਟੇ ਰਹੇ ਸਾ ਮੇਰੀ ਚਲ ਕਾਈ ਕੋਟੇ ਰਹੇ ਸਾ ਮੇਰੀ ਪਾਜੀ ਤੁਸੀਂ ਚਾਹ ਕੋਈ ਚਾਹੇ ਕਿਤੋਂ ਦੇ ਆਓ ਤੁਹਾਡਾ ਤੁਹਾਡਾ ਮਤਲਬ ਕੀ ਬਣਦਾ ਪਿੱਛੇ ਗੱਡੀ ਲਾਉਣ ਦਾ ਅਫਸਰ ਦਾ ਤੁਹਾਡੇ ਨਾਲ ਗੱਲ ਕਰੀਏ ਸਾਡਾ ਅਸਰ ਕੇ ਤੁਹਾਡੀ ਡਿਊਟੀ ਨਹੀਂ ਇਹ ਚਲ ਕੇ ਗੱਲ ਕਰੀਏ ਨਹੀਂ ਨਹੀਂ ਮੇਰੀ ਗੱਲ ਨਹੀਂ ਸੀ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕਿਤੇ ਨਾ ਇਹ ਗੱਲ ਉਹੀ ਆ ਉਹੀ ਗੱਲ ਆ ਨਹੀਂ ਗੱਲ ਇਹ ਕੈਂਡੀਡੇਟ ਦਾ ਨਾਮ ਉਹੀ ਗੱਲ ਆ